ਮੇਰੀ ਫੈਮਿਲੀ ਵਾਲਾ ਹੈ ਸਾਰੀ, ਮੇਰੇ ਬੱਚੇ, ਗ੍ਰੈਂਡਸਨ, ਗ੍ਰੈਂਡ ਡਾਟਰ ਸਾਰੇ ਉੱਥੇ।
ਪੋਤੀਆਂ ਨਾਲ ਗੱਲਬਾਤ ਹੁੰਦੀ ਹੈ ਜੀ? ਕਹਿੰਦੇ ਬਹੁਤ ਤੁਹਾਨੂੰ ਯਾਦ ਕਰਦੀਆਂ ਨੇ ਜੀ।
ਫੋਨ ਤੇ ਕਰ, ਮੈਂ ਜਦੋਂ ਨਹੀਂ ਆਵਾਜ਼ ਸੁਣਦੀ, ਮੈਂ ਗੱਲ ਨਹੀਂ ਕਰ ਸਕਦੀ, ਕਿਉਂ ਮੈਂ ਪਾਲਿਆ ਉਹਨਾਂ ਨੂੰ। ਮੈਂ 2012 ਤੋਂ ਮੈਨੂੰ ਡਿਪੋਟੇਸ਼ਨ ਲੱਗੀ ਸੀ, ਕਿਉਂ ਮੇਰੇ ਕੋਲ ਪਾਸਪੋਰਟ ਨਹੀਂ ਸੀ।
ਅੱਛਾ, ਪਾਸਪੋਰਟ ਨਹੀਂ ਸੀ ਤੁਹਾਡਾ?
ਪਾਸਪੋਰਟ ਨਹੀਂ ਸੀ, ਭੇਜ ਮੈਨੂੰ ਸਕਦੇ ਨਹੀਂ ਸੀ।
ਅੱਛਾ ਜੀ।
ਤੋ ਹਾਜ਼ਰੀ ਲਗਾਉਂਦੀ ਸੀ, ਉਹ ਮੈਨੂੰ ਡੇਟ ਦੇ ਦਿੰਦੇ ਸੀ। 6 ਮਹੀਨੇ ਬਾਅਦ ਮੈਂ ਜਾ ਕੇ ਹਾਜ਼ਰੀ ਲਗਾ ਕੇ ਆਉਂਦੀ, ਅੱਗੇ ਡੇਟ ਦੇ ਦਿੰਦੇ ਸੀ। ਸਭ ਕੁਝ ਹੀ ਮੇਰੇ ਪਾਸ, ਵਰਕ ਪਰਮਿਟ ਸੀ, ਆਈਡੀ ਸੀ, ਲਾਇਸੈਂਸ ਸੀ, ਸਾਰਾ ਕੁਝ ਹੀ ਮੇਰੇ ਕੋਲ।
ਜਿਸ ਵਿੱਚ ਜਿਹੜਾ ਪ੍ਰੋਸੀਜਰ ਤੁਸੀਂ ਫੋਲੋ ਕਰ ਰਹੇ ਸੀ, ਕਿ ਇਹ ਪ੍ਰੋਸੀਜਰ ਹੋਰ ਵੀ ਫੋਲੋ ਕਰ ਰਹੇ ਨੇ ਜਿਨ੍ਹਾਂ ਨੂੰ ਮਤਲਬ ਡਿਪੋਰਟ ਨਹੀਂ ਕੀਤਾ, ਜਾਂ ਜਿਹੜੇ ਪ੍ਰੋਸੀਜਰ ਦੇ ਅੰਦਰ ਸੀ ਉਹਨਾਂ ਨੂੰ ਸਾਰਿਆਂ ਨੂੰ ਡਿਪੋਰਟ ਕੀਤਾ ਜਾ ਰਿਹਾ?
ਕਿਉਂ ਜਿਹੜੇ ਜਿੱਥੇ ਮੈਂ ਰਹਿੰਦੀ ਉੱਥੋਂ ਦਾ ਮੈਨੂੰ ਪਤਾ ਨਹੀਂ, ਹੋਰ ਜਿਵੇਂ ਮੈਨੂੰ ਜਿੱਥੇ ਰੱਖਿਆ ਸੀ ਉੱਥੇ ਬਹੁਤ ਲੇਡੀਜ਼ ਹੈ।
ਨਹੀਂ, ਤੁਹਾਡਾ ਕੇਸ ਆਲਰੇਡੀ ਚੱਲ ਰਿਹਾ ਸੀ ਕਿਉਂਕਿ ਵਕੀਲ ਵੀ ਤੁਸੀਂ ਹਾਇਰ ਕੀਤਾ ਹੋਇਆ ਸੀ।
ਵਕੀਲ ਤੇ ਮੈਂ ਹੁਣ ਕੀਤਾ ਨਾ।
ਅੱਛਾ ਜੀ।
ਹਾਂ।
ਇੱਕ ਮਾਤਾ ਜੀ ਹੋਰ ਦੇਖਣਾ ਚਾਹ ਰਹੀ
ਯੂਐਸ ਗਵਰਨਮੈਂਟ ਦਾ ਰਵੱਈਆ ਕਿਸ ਤਰ੍ਹਾਂ ਦਾ ਸੀ ਤੁਹਾਡੇ ਨਾਲ?
ਠੀਕ ਹੈ, ਤੂੰ ਅੱਗੇ ਨੂੰ ਆ ਰਿਹਾ।
ਮੈਂ ਕੀ ਦੱਸਾਂ, ਉਹ ਜੇ ਕਿਸੇ ਨਹੀਂ ਹੋਣ ਜਾਣਾ, ਕਿਸੇ ਨਾਲ ਨਾ ਇਹੋ ਜਿਹਾ ਹੋਵੇ ਜਿਸ ਤਰ੍ਹਾਂ ਮੇਰੇ ਨਾਲ ਹੋਇਆ।
ਤੁਹਾਨੂੰ ਹੱਥ ਕੜੀਆਂ ਲਗਾਈਆਂ ਸੀ? ਹਾਂਜੀ।
ਤੇ ਮਾਤਾ ਜੀ, ਜਿਹੜਾ ਤੁਹਾਨੂੰ ਹੱਥ ਰੱਖਿਆ ਗਿਆ, ਕੁਝ ਜਿੰਨਾ ਟਾਈਮ ਰੱਖਿਆ ਗਿਆ, ਤੁਹਾਨੂੰ ਕਹਿੰਦੇ ਹੱਥ ਕੜੀਆਂ ਲਾਈਆਂ ਸੀ ਜਾਂ ਤੁਹਾਨੂੰ ਬੈਠਣ ਨੂੰ
ਸਾਹਮਣੇ ਦੇਖੀ, ਸਾਹਮਣੇ ਸਾਹਮਣੇ।
ਇਹ ਸੀ
ਸੌਣ ਨੂੰ ਤੇ ਮਿਲ ਰਿਹਾ ਸੀ, ਜਿਵੇਂ ਕੋਈ ਮੁੱਢਲੀ ਸਹੂਲਤ ਹੁੰਦੀ ਹੈ, ਅਸੀਂ ਕਹਿ ਦਈਏ ਕਿ
ਕੋਈ ਦਵਾਈਆਂ ਵਗੈਰਾ ਤੁਹਾਨੂੰ ਮਿਲੀਆਂ?
ਉਹਦੇ ਵਿੱਚ ਵੀ ਜਦੋਂ ਮੈਨੂੰ ਉਹਨਾਂ ਅਰੈਸਟ ਕੀਤਾ ਹੈ ਨਾ,
ਜੀ,
ਇੱਕ ਕਮਰੇ ਦੇ ਵਿੱਚ ਮੈਨੂੰ ਲੈ ਕੇ ਗਏ ਤਿੰਨ ਜਾਣੇ, ਇੱਕ ਇਸ ਸਾਈਡ ਸੀ, ਇੱਕ ਇਸ ਸਾਈਡ, ਇੱਕ ਮੇਰੇ ਬੈਕ ਸਾਈਡ ਸੀ। ਤੁਰਿਆ ਮੇਰੇ ਤੋਂ ਜਾਂਦਾ ਨਹੀਂ, ਨੀ ਮੇਰੀ ਦੋਨੋਂ ਚੇਂਜ ਹੋਈਆਂ।
ਠੀਕ ਹੈ, ਠੀਕ ਹੈ।
ਠੀਕ ਮੈਂ ਸਰ ਆ ਚੁੱਕਾ ਹੋਇਆ ਬਿਲਕੁਲ।
ਜੀ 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 ਜੀ
ਬੋਲਦਾ ਰਹੀ ਮੈਮ।
ਕਮਰੇ 'ਚ ਜਦੋਂ ਮੈਨੂੰ ਲੈ ਕੇ ਗਏ, ਫੋਟੋ ਲਈ ਉਹਨਾਂ ਮੇਰੀ, ਤੇ ਮੈਨੂੰ ਕਮਰੇ 'ਚ ਬੰਦ ਕਰ ਦਿੱਤਾ। ਰਾਤ ਭਰ ਮੈਂ ਉੱਥੇ ਰਹੀ ਕਮਰੇ 'ਚ ਇਕੱਲੀ। ਠੰਡ ਬਹੁਤ ਸੀ, ਨਾ ਉੱਥੇ ਕੋਈ ਲੇਟਣ ਨੂੰ ਜਗ੍ਹਾ, ਕੋਈ ਮੇਰੇ ਤੋਂ ਨਾ ਨੀਚੇ ਬੈਠਾ ਜਾਂਦਾ, ਨਾ ਮੇਰੇ ਤੋਂ ਉੱਪਰ ਬੈਠਾ ਜਾਂਦਾ। ਇੰਨੀ ਕੁ ਛੋਟੀ ਜਿਹੀ ਬੰਨੀ ਸੀ ਜਿਵੇਂ ਸਟੀਲ ਦੀ ਹੁੰਦੀ ਆ, ਉਹਦੇ ਤੇ ਬੈਠ ਕੇ ਮੈਂ ਸਾਰੀ ਰਾਤ ਗੁਜ਼ਾਰੀ। ਉੱਥੋਂ ਮੈਂ ਆਪਣੀ ਫੈਮਿਲੀ ਨੂੰ ਦੋ ਤਿੰਨ ਵਾਰੀ ਕਲੈਕਟ ਕਾਲ ਕੀਤੀ ਹੈ। ਸਵੇਰੇ 8 ਵਜੇ ਮੈਨੂੰ ਉਹਨਾਂ ਉੱਥੋਂ ਫਿਰ ਲਿਆ, ਮੈਨੂੰ ਲੈ ਆਏ ਫਰਿਜਨੋ। ਫਰਿਜਨੋ ਤੋਂ ਫਿਰ ਮੈਨੂੰ ਸਾਰਾ ਦਿਨ ਰੱਖਿਆ ਉਹਨਾਂ ਕਮਰੇ 'ਚ। ਫਿਰ ਰਾਤ ਨੂੰ ਮੈਨੂੰ ਲੈ ਆਏ ਬੇਕਰਸਫੀਲਡ। ਉੱਥੇ ਫਿਰ ਮੈਨੂੰ ਮੇਰੀ ਕਾਰਵਾਈ ਸਾਰੀ ਉਹਨਾਂ ਕਰਕੇ ਪੇਪਰ ਵਰਕ, ਫਿਰ ਮੈਨੂੰ ਉੱਥੇ ਜਿੱਥੇ ਸਾਰੀਆਂ ਲੇਡੀਜ਼ ਹੈਗੀਆਂ ਉੱਥੇ ਭੇਜ ਦਿੱਤਾ 3 ਵਜੇ।
ਕੋਈ ਫੈਮਿਲੀ ਨਾਲ ਕੰਟੈਕਟ ਸੀਗਾ ਤੁਸੀਂ?
ਫੈਮਿਲੀ ਨੂੰ ਮੈਂ ਹੀ ਕਾਲ ਕਰਦੀ ਸੀ, ਉਹ ਨਹੀਂ ਮੈਨੂੰ ਕਰ ਸਕਦੇ। ਉਹ ਵੀ ਜਿਸ ਤਰ੍ਹਾਂ ਵੀ ਮੈਨੂੰ ਜਦੋਂ ਉਹਨਾਂ ਨੇ ਅਰੈਸਟ ਕਰ ਲਿਆ, ਬੇਕਰਸਫੀਲਡ ਮੈਂ ਚਲੇ ਗਈ ਹਾਂ। ਫਿਰ ਇੱਕ ਅਕਾਊਂਟ ਹੁੰਦਾ, ਅਕਾਊਂਟ ਦੇ ਵਿੱਚ ਜਿੰਨੇ ਮੇਰੇ ਕੋਲ ਪੈਸੇ ਹੈਗੇ ਸੀ ਨਾ, ਉਹ ਫਿਰ ਮੇਰੇ ਅਕਾਊਂਟ 'ਚ ਪਾ ਦਿੱਤੇ ਸੀ।
ਮਾਤਾ ਜੀ, ਹੋਰ ਗੱਲ ਕਹੀ ਜਾ ਰਹੀ ਹੈ ਕਿ ਹੁਣ ਇੰਨੀ ਸਖਤਾਈ ਹੋ ਗਈ ਹੈ, ਖਾਸ ਕਰ ਸਵਾਰੀਆਂ ਪਿੰਨੀਆਂ ਉਹ ਵੀ ਰੋਕੀਆਂ ਜਾ ਰਹੀਆਂ, ਜਾਂ ਕੋਈ ਚਾਹ ਪੱਤੀ ਲੈ ਕੇ ਜਾ ਰਿਹਾ ਉਹ ਵੀ ਰੋਕਿਆ ਜਾ ਰਿਹਾ, ਇਹ ਚੀਜ਼ਾਂ ਵੀ ਹੋ ਰਹੀਆਂ ਨੇ, ਤੁਸੀਂ ਕੀ ਦੇਖਿਆ ਹੁਣ ਤੱਕ?
ਉਸ ਬਾਰੇ ਮੈਨੂੰ ਨਹੀਂ ਪਤਾ, ਮੈਨੂੰ ਤੇ ਆਪਣੇ ਬਾਰੇ ਪਤਾ।
ਪਰ ਤੁਸੀਂ ਜਾਣਦੇ ਹੋ ਕਿ ਜੋ ਪਿਛਲੇ ਦਿਨਾਂ ਦੇ ਵਿੱਚ ਭਾਰਤ ਸਰਕਾਰ ਨਾਲ ਕਲੈਸ਼ ਹੋਇਆ, ਉਸ ਤੋਂ ਬਾਅਦ ਇਹ ਸਾਰਾ ਕੁਝ
ਜਦ ਤੁਸੀਂ ਜਹਾਜ਼ 'ਚ ਬੈਠੇ ਤੇ ਹੱਥਕੜੀਆਂ ਵੀ ਲਾਤੇ ਸੀ, ਖਾਣਾ ਨਹੀਂ ਖਾਣ ਦਿੱਤਾ?
ਹੱਥ ਘੜੀਆਂ
ਆਮ ਆਦਮੀ ਭੁਗਤਣਾ ਪੈ ਰਿਹਾ।
ਮੈਨੂੰ ਲਾ ਕੇ ਲੈ ਕੇ ਗਏ।
ਅੱਛਾ ਜੀ।
ਜਦੋਂ ਮੈਨੂੰ ਸਨ ਫਰਾਂਸਿਸਕੋ ਤੋਂ ਗਏ ਨਾ, ਦੋਵੇਂ ਮੇਰੇ ਹੱਥਾਂ ਨੂੰ ਤੇ ਪੈਰਾਂ ਨੂੰ ਲਾਈਆਂ ਸੀ।
ਹਾਂਜੀ। ਤੁਸੀਂ ਕਿਹਾ ਨਹੀਂ ਕਿ ਮੈਂ ਇੰਨੀ ਕੋਲਡ ਆ, ਮੈਂ ਮੈਡੀਸਨ ਲੈਣੀ ਹੈ, ਮੈਂ ਖਾਣਾ ਵੀ ਖਾਣਾ ਹੈ?
माता जी, आपने कहा कि
ਉਹ ਸੁਣਦੇ ਨਹੀਂ।
ਅੱਛਾ।
खाने को क्या दिया गया आपको? जैसे कुछ जानकारी मिली थी कि सिर्फ बर्फ दी गई और
खाने को कुछ नहीं, जो वो लोग देते थे वो मैं खा नहीं सकती कि मैं वेजिटेरियन हूँ।
जी।
ਅੱਛਾ ਜੀ।
वो देते थे ब्रेड, सैंडविच, टर्की, बीफ, ऐसा, वो मैं खाती नहीं।
ਪਰ ਜਿਹੜਾ ਤੁਹਾਨੂੰ ਜਦੋਂ ਅਰੈਸਟ ਕੀਤਾ ਗਿਆ, ਤੁਹਾਨੂੰ ਇਹ ਦੱਸਿਆ ਗਿਆ ਵੀ ਰੀਜ਼ਨ ਕਿਉਂ ਵੀ ਤੁਸੀਂ ਉੱਥੇ, ਇਹ ਤਾਂ ਕੁਝ ਲੀਗਲੀ ਹੈਗਾ ਨਾ, ਪੁੱਛ ਸਕਦੇ ਹਾਂ ਆਪਾਂ ਕਿ ਜਦੋਂ
ਕਿੰਨੇ ਕਿੰਨੇ ਦਿਨ ਭੁੱਖੇ ਰਹੇ?
ਕਿਉਂਕਿ ਤੁਸੀਂ ਪ੍ਰੋਸੀਜਰ ਨੂੰ ਫੋਲੋ ਕਰ ਰਹੇ ਸੀ।
ਮੇਰੀ ਫਾਈਲ ਲੱਗੀ ਹੋਈ ਹੈ, ਪ੍ਰੋਸੀਜਰ ਨੂੰ ਫੋਲੋ ਕਰ ਰਹੇ ਸੀ, 33 ਸਾਲ ਤੋਂ ਉੱਤੇ ਸੀਗੇ।
ਉਹ ਸੁਣਦੇ ਨਹੀਂ, ਤੁਸੀਂ ਕੋਈ ਵੀ ਗੱਲ ਕਰੋ ਨਹੀਂ ਸੁਣਦੇ।
ਤੁਹਾਡੇ ਨਾਲ ਉਸ ਪਲੇਨ 'ਚ ਕਿੰਨੇ ਕੁ ਲੋਕ ਸੀਗੇ ਜੀ
ਉਹ ਕਾਗਜ਼ ਡਾਕੂਮੈਂਟ ਤਾਂ ਤੁਸੀਂ ਦਿੱਤੇ ਹੋਣੇ ਆਪਣੇ?
ਦਿੱਤੇ ਉਹਨਾਂ ਨੂੰ ਨਾ, ਉਹ ਕੋਈ ਅੱਗੋਂ ਰੀਜ਼ਨ ਦਿੰਦੇ ਨਹੀਂ।
ਅੱਛਾ।
ਹਾਂ,
ਮਾਤਾ ਜੀ, ਜਿਸ ਪਲੇਨ 'ਚ ਤੁਸੀਂ ਆਏ ਹੋ, ਕਿੰਨੇ ਕੁ ਲੋਕ ਸੀ ਉਸ ਪਲੇਨ 'ਚ?
ਉਹ 'ਚ 132 ਲੋਕ ਸੀ।
ਉਹ ਸਾਰੇ ਇੰਡੀਆ ਦੇ ਸੀ ਜਾਂ ਕਿਸੇ ਹੋਰ ਕੰਟਰੀ?
ਇਹ 15 ਕੁ ਕੋਲੰਬੀਆ ਦੇ ਸੀ, ਬਾਕੀ ਸਾਰੇ ਇੰਡੀਅਨ ਸੀ।
ਓਕੇ। ਵੀ ਹੱਥਕੜੀਆਂ ਸੀ ਤੁਹਾਡੇ?
ਪਲੇਨ 'ਚ ਵੀ ਹੱਥ ਖੜੀ।
ਹਾਂਜੀ, ਮੈਨੂੰ ਨਹੀਂ ਫਿਰ ਲਾਈਆਂ ਉਹਨਾਂ ਨੇ ਹੱਥਕੜੀ।
ਪਲੇਨ 'ਚ ਹੱਥਕੜੀ?
ਅੱਛਾ।
ਕੋਈ ਦੋ ਅਫਸਰ ਚੰਗੇ ਸੀ। ਜਦ ਮੈਨੂੰ ਬੇਕਰਸਫੀਲਡ ਲੈ ਕੇ ਗਏ ਨਾ ਹੱਥਕੜੀ ਲਗਾ ਕੇ, ਉਦੋਂ ਫਿਰ ਇੱਕ ਅਫਸਰ ਆਇਆ ਸੀ, ਉਹਨੇ ਕਿਹਾ ਵੀ ਨਹੀਂ, ਇਹਨਾਂ ਨੂੰ ਹੱਥਕੜੀ ਨਹੀਂ ਲਗਾਉਣੀ, ਕਿ ਮੇਰੀ ਦੋਨੋਂ ਨੀ ਚੇਂਜ ਹੋਈ, ਮੈਂ ਤੁਰਿਆ ਨਹੀਂ ਜਾਂਦਾ ਜ਼ਿਆਦਾ।
ਯਾਨੀ ਕਿ ਜਦੋਂ ਤੁਸੀਂ ਇੰਡੀਆ ਆਏ ਤਾਂ ਹੱਥਕੜੀ ਨਹੀਂ ਸੀ?
ਨਹੀਂ, ਮੈਨੂੰ ਨਹੀਂ, ਏਅਰਪਲੇਨ ਮੈਨੂੰ ਹੱਥਕੜੀ ਨਹੀਂ ਲਗਾਈ, ਬਾਕੀ ਸਭ ਦੇ ਲੱਗੀਆਂ ਸੀ,
ਬਾਕੀਆਂ ਤੇ ਲੱਗੀਆਂ ਹੋਈਆਂ?
ਬਾਕੀ ਲੱਗੀ ਹੋਈ ਸੀ।
ਪੈਰਾਂ ਨੂੰ ਤੇ ਹੱਥਾਂ ਨੂੰ ਲੱਗੀਆਂ ਸੀ।
अब आगे की क्या लड़ाई आपकी है? आप वापस जाना चाहती है, यहीं रहना चाहती है, आप क्या?
ਤੁਸੀਂ ਐਡਵੋਕੇਟ ਵੀ ਹਾਇਰ ਕੀਤਾ ਹੈ?
ਮੇਰੀ ਫੈਮਿਲੀ ਵਾਲਾ ਹੈ ਸਾਰੀ, ਮੇਰੇ ਬੱਚੇ, ਗ੍ਰੈਂਡਸਨ, ਗ੍ਰੈਂਡ ਡਾਟਰ ਸਾਰੇ ਉੱਥੇ।
ਪੋਤੀਆਂ ਨਾਲ ਗੱਲਬਾਤ ਹੁੰਦੀ ਹੈ ਜੀ? ਕਹਿੰਦੇ ਬਹੁਤ ਤੁਹਾਨੂੰ ਯਾਦ ਕਰਦੀਆਂ ਨੇ।
जी, तो।
ਫੋਨ ਤੇ ਗੱਲ ਮੈਂ ਜਦੋਂ ਨਹੀਂ ਆਵਾਜ਼ ਸੁਣਨੀ, ਮੈਂ ਗੱਲ ਨਹੀਂ ਕਰ ਸਕਦੀ, ਕਿਉਂ ਮੈਂ ਪਾਲਿਆ ਉਹਨਾਂ ਨੂੰ, ਮੈਂ ਹੀ
ਉਹ ਤਾਂ ਸਾਰੇ ਵਰਕਿੰਗ ਲੀਗਲਸ ਨੇ, ਸਾਰੇ ਲੀਗਲਸ ਉੱਥੇ ਜਾ ਰਹੇ ਨੇ।
ਦੁਬਾਰਾ ਜਾਣਾ ਚਾਹੋਗੇ ਜੀ?
ਚਾਹੂੰਗੀ, ਮੇਰੀ ਫੈਮਿਲੀ ਹੈ।
ਤੇ ਹੁਣ ਤੁਸੀਂ ਐਡਵੋਕੇਟ ਜਿਹੜੇ ਹਾਇਰ ਕੀਤੇ ਨੇ, ਉਹ ਕੀ ਕਹਿ ਰਹੇ ਨੇ ਕਿ ਕਿਵੇਂ ਅੱਗੇ ਡਾਕੂਮੈਂਟ ਪਰਸੂ ਕਰਨਾ ਹੈ?
ਹਾਂਜੀ, ਦੀਪਕ ਕਾਲੂ ਆ ਗਿਆ। ਹਾਂਜੀ, ਉਹ ਕਾਰਵਾਈ ਕਰੇਗਾ ਵਿਚਾਰਾ ਸਾਰੀ।
ਅੱਛਾ।
ਹਾਂ, ਉਹ ਮੈਨੂੰ ਤੇ ਜਦੋਂ ਉਹ ਮੇਰੇ ਨਾਲ ਗੱਲ ਕਰਦਾ, ਉਹ ਕਹਿੰਦਾ ਤੁਸੀਂ ਮੇਰੀ ਮਾਂ ਜੇ, ਮੈਂ ਤੁਹਾਡੇ ਇਹ ਨਹੀਂ ਹੈਗਾ ਵੀ ਮੈਂ ਤੁਸੀਂ ਮੈਨੂੰ ਸਮਝੋ ਵੀ ਮੈਂ ਤੁਹਾਡਾ ਲਾਹੌਰ ਹਾਂ, ਤੁਸੀਂ ਮੈਂ ਬੇਟਾ ਤੁਹਾਡਾ, ਤੁਸੀਂ ਮੇਰੀ ਮਾਂ ਜੀ।
ਕੋਈ ਵੈਸੇ ਹੀ? ਹਾਂ।
ਮੈਂ ਜਿੰਨੀ ਮੈਨੂੰ ਇਹ ਕਹਿੰਦਾ ਬੀਜੀ ਜਿੰਨੀ ਮੈਨੂੰ ਹੈਲਪ ਹੋਏਗੀ ਮੈਂ ਕਰੂੰਗਾ, ਛੱਡਦਾ ਨਹੀਂ ਮੈਂ।
मैम, गवर्नमेंट ऑफ इंडिया से क्या मांग करते हैं आप?
ਅੱਛਾ, ਭਾਰਤੀਆਂ ਤੇ ਸਖਤੀ ਬਹੁਤ ਕੀਤੀ ਜਾ ਰਹੀ ਹੈ ਪਿਛਲੇ ਅਰਸੇ ਤੋਂ ਦੇਖਿਆ ਜਾਵੇ। ਤੁਸੀਂ ਵੀ ਇਸ ਤੋਂ ਪਹਿਲਾਂ ਵੀ ਬਹੁਤ ਨੌਜਵਾਨ ਡਿਪੋਰਟ ਕੀਤੇ ਗਏ ਨੇ। ਕੀ ਲੱਗਦਾ ਹੈ ਸਖਤੀ ਦੇ ਪਿੱਛੇ?
ਟਰੰਪ।
ਟਰੰਪ।
ਭਾਰਤ ਦਾ ਜੋ ਵਿਦੇਸ਼ ਮੰਤਰਾਲੇ ਦਾ ਬਿਆਨ ਆਉਂਦਾ ਹੈ ਕਿ ਉਹਨਾਂ ਨੇ ਕਾਨੂੰਨੀ ਪ੍ਰਕਿਰਿਆ ਤਹਿਤ ਕਾਰਵਾਈ ਕੀਤੀ ਹੈ, ਸਫੀਸ਼ੀਐਂਟ ਮੰਨਦੇ ਹੋ ਇਸ ਚੀਜ਼ ਨੂੰ?
ਨਹੀਂ, ਕਾਨੂੰਨੀ ਕੋਈ ਨਹੀਂ।
ਤੁਹਾਨੂੰ ਲੱਗਦਾ ਕਿ ਇਹ ਸਾਰਾ ਕੁਝ ਉਦੋਂ ਹੋਇਆ ਜਦੋਂ ਪੀਐਮ ਮੋਦੀ ਹੋਣਾ ਦੇ ਨਾਲ ਕਲੈਸ਼ ਹੋਇਆ ਟਰੰਪ ਦਾ, ਉਸ ਤੋਂ ਬਾਅਦ ਸਾਰਾ ਕੁਝ ਹੀ ਦੇਖਣ ਨੂੰ ਮਿਲਿਆ? ਕਿਉਂਕਿ ਪਹਿਲਾਂ ਇਸ ਤੋਂ ਤਿੰਨ ਜਹਾਜ਼ ਹੋਰ ਆ ਚੁੱਕੇ ਸੀ ਜਿਹਦੇ ਵਿੱਚ ਡਿਪੋਰਟ ਕੀਤੇ ਗਏ ਸੀ ਮੁੰਡਿਆਂ,
ਪਹਿਲਾਂ ਥੋੜਾ ਘੱਟ ਸੀ, ਫਿਰ ਉਸ ਤੋਂ ਬਾਅਦ ਹੁਣ ਜ਼ਿਆਦਾ।
ਕਿਉਂਕਿ ਜੋ ਬਾਈਡਨ।